ਸਤਨਾਮ ਵਾਹਿਗੁਰੂ। ਅਸਨ ਪ੍ਰੇਮ ਉਮਾਹੜਾ, ਕਿਉ ਮਿਲਿਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸਣ ਪ੍ਰੇਮ ਉਮਾਹੜਾ, ਕਿਉ ਮਿਲਿਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹੋਂ ਤਿਨ ਕੈ ਲਾਗਾ ਪਾਏ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੇ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰਹਿ, ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆ, ਜਿਨਾ ਮਿਆ ਹਰ ਰਾਏ। ਅਸੂ ਸੁਖੀ ਵਸੰਦਿਆ, ਜਿਨਾ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰ ਸੰਗਤਾਂ ਦਾ ਸੁਖ ਸੁਖਾਂ ਦਾ ਬਤੀਤ ਕਰਨ, ਨਾਮ ਦੀ ਦਾਤ, ਸੇਵਾ ਸਿਮਰਨ ਬਖਸ਼ਿਸ਼ ਕਰਨ, ਆਪਣੇ ਚਰਨਾਂ ਨਾਲ ਗੁਰਸੰਗਤਾਂ ਨੂੰ ਸਤਿਗੁਰੂ ਜੋੜ ਕੇ ਰੱਖਣ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਆਪਣੀ ਕਿਰਪਾ ਕਰਕੇ ਸਤਿਗੁਰੂ ਗੁਰਸੰਗਤਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਣ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਿਰਤਾਜ, ਮਾਝ ਰਾਗ ਦੇ ਅੰਦਰ 12 ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਅੱਜ ਦੇ ਮਹੀਨੇ ਦਾ ਸਤਿਗੁਰੂ ਸਾਡੇ ਕਲਯੁਗ ਜੀਵਾਂ ਵਾਸਤੇ ਕੀ ਸੰਦੇਸ਼ ਦਿੰਦੇ ਹਨ, ਸਰਵਣ ਕਰੋ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਕਿਸ ਤਰ੍ਹਾਂ ਮਿਲਿਆ ਜਾਏ, ਕਿਹੜਾ ਢੰਗ, ਕਿਹੜਾ ਤਰੀਕਾ, ਕਿਹੜੀ ਵਿਧੀ ਅਪਣਾਈਏ ਕਿ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਵੇ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਨ ਤਨ ਪਿਆਸ ਦਰਸ਼ਨ ਘਣੀ, ਕਣੀ ਬਹੁਤ ਜ਼ਿਆਦਾ। ਮਨ ਤਨ, ਮਨ ਵਿੱਚ ਤਨ ਵਿੱਚ ਐਸੀ ਪਰਮੇਸ਼ਰ ਦੇ ਦਰਸ਼ਨਾਂ ਦੀ ਘਣੀ ਪਿਆਸ ਲੱਗੀ, ਬਹੁਤ ਜ਼ਿਆਦਾ ਪਿਆਸ ਲੱਗੀ ਹੈ। ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਤਾ, ਕੋਈ ਹੈ ਐਸਾ ਪ੍ਰਭੂ ਦਾ ਪਿਆਰਾ, ਕੋਈ ਪਰਮੇਸ਼ਰ ਦਾ ਪਿਆਰਾ ਜਿਹੜਾ ਮੈਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾ ਦੇਵੇ। ਮੇਰੇ ਮਨ ਅਤੇ ਤਨ ਨੂੰ ਬਹੁਤ ਜ਼ਿਆਦਾ ਦਰਸ਼ਨਾਂ ਦੀ ਪਿਆਸ ਲੱਗੀ ਹੈ। ਅੱਸੂ ਦਾ ਮਹੀਨਾ ਚੜ੍ਹਿਆ, ਇਸ ਮਹੀਨੇ ਦੇ ਵਿੱਚ ਜੋ ਭਾਦਰੋਂ ਦੇ ਤਰਾੜਕੇ ਸਨ, ਭਾਦਰੋਂ ਦੇ ਮਹੀਨੇ ਦੀ ਜੋ ਗਰਮੀ ਸੀ ਉਹ ਠੰਡੀ ਪੈ ਗਈ। ਹੁਣ ਇਹ ਰੁੱਤ ਮਿੱਠੀ ਹੋ ਗਈ ਹੈ, ਨਾ ਠੰਡ ਤੇ ਨਾ ਗਰਮੀ ਰਹੀ। ਇਸ ਰੁੱਤ ਦੇ ਵਿੱਚ ਮੇਰੇ ਅੰਦਰ ਪ੍ਰੇਮ ਦਾ ਉਛਾਲ ਪੈਦਾ ਹੋਇਆ ਹੈ, ਪ੍ਰੇਮ ਦਾ ਉਮਾਹੜਾ ਉੱਠਿਆ ਹੈ। ਮੇਰੇ ਅੰਦਰ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦਾ ਵਲਵਲਾ ਉੱਠਿਆ ਹੈ। ਅਸਨ ਪ੍ਰੇਮ ਉਮਾਹੜਾ, ਅੱਸੂ ਦੇ ਮਹੀਨੇ ਦੇ ਵਿੱਚ ਪ੍ਰੇਮ ਦਾ ਉਮਾਹੜਾ ਉੱਠਿਆ। ਅਸਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਕਿਸ ਤਰ੍ਹਾਂ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਿਆ ਜਾਵੇ, ਕਿਹੜਾ ਢੰਗ ਕਿਹੜਾ ਤਰੀਕਾ ਅਪਣਾਈਏ, ਕਿਹੜਾ ਢੰਗ ਵਰਤਿਆ ਜਾਵੇ। ਹੇ ਮੇਰੀ ਮਾਤਾ, ਮੇਰੇ ਮਨ ਨੂੰ, ਮੇਰੇ ਤਨ ਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਬਹੁਤ ਜ਼ਿਆਦਾ ਪਿਆਸ ਲੱਗੀ ਹੈ। ਕੋਈ ਐਸਾ ਪ੍ਰਭੂ ਦਾ ਪਿਆਰਾ ਮੈਨੂੰ ਦੱਸਣਾ ਕਰੋ ਜਿਹੜਾ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਤੱਕ ਪਹੁੰਚਾ ਦੇਵੇ, ਉਹਦੇ ਨਾਲ ਜੋੜ ਦੇਵੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹੋਂ ਤਿਨ ਕੇ ਲਾਗਾਂ ਪਾਏ। ਮੈਨੂੰ ਪਤਾ ਲੱਗਾ ਹੈ ਕਿ ਪ੍ਰਭੂ ਦੇ ਪਿਆਰੇ ਸੰਤ ਲੋਕ, ਮਹਾਪੁਰਸ਼ ਲੋਕ ਜਿਹੜੇ ਪਰਮੇਸ਼ਰ ਨੂੰ ਆਪ ਪਿਆਰ ਕਰਦੇ ਹਨ, ਉਹ ਦੂਸਰਿਆਂ ਨੂੰ ਵੀ ਮਿਲਾ ਦਿੰਦੇ ਹਨ। ਇਸ ਕਰਕੇ ਉਹਨਾਂ ਦੇ ਚਰਨੀ ਢਹਿ ਪਵਾਂ ਜਾ ਕੇ, ਉਹਨਾਂ ਦੇ ਚਰਨੀ ਲੱਗਾ ਜਿਹੜੇ ਆਪ ਮਿਲੇ ਹੋਏ ਹਨ, ਜਿਹੜੇ ਦੂਸਰੇ ਨੂੰ ਮਿਲਾ ਸਕਦੇ ਹਨ। ਸੰਤ ਸਹਾਈ ਪ੍ਰੇਮ ਕੇ, ਜਿਹੜੇ ਪ੍ਰਭੂ ਨੂੰ ਪ੍ਰੇਮ ਕਰਦੇ ਹਨ। ਹੋਂ ਤਿਨ ਕੇ ਲਾਗਾਂ ਪਾਏ, ਉਹਨਾਂ ਦੇ ਚਰਨੀ ਢਹਿ ਪਾਂ, ਉਹਨਾਂ ਚਰਨ ਸਪਰਸ਼ ਕਰਾਂ। ਵਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਾਏ ਤੋਂ ਭਾਵ ਜਗ੍ਹਾ, ਥਾਂ। ਕੋਈ ਹੋਰ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ ਕੋਈ ਵੀ ਦੂਸਰਾ ਰਸਤਾ ਨਹੀਂ, ਕੋਈ ਵੀ ਦੂਸਰੀ ਥਾਂ ਨਹੀਂ ਜਿੱਥੇ ਕਿ ਸੁੱਖ ਮਿਲ ਸਕਣ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਗੋਦ ਹੈ, ਉਹਦੇ ਚਰਨ ਹਨ ਜਿੱਥੇ ਜਿੱਥੇ ਜੁੜ ਕੇ ਤੇ ਦੁਨੀਆ ਦਾ ਹਰ ਸੁੱਖ ਮਿਲ ਜਾਂਦਾ ਹੈ। ਉਸ ਤੋਂ ਇਲਾਵਾ ਕੋਈ ਵੀ ਦੂਸਰੀ ਥਾਂ ਨਹੀਂ। ਸਤਿਗੁਰ ਕਹਿ ਰਹੇ ਹਨ, ਵਿਨ ਪ੍ਰਭ ਕਿਉ ਸੁਖ ਪਾਈਐ, ਪ੍ਰਭੂ ਤੋਂ ਬਿਨਾਂ ਕਦੀ ਵੀ ਸੁੱਖ ਨਹੀਂ ਮਿਲ ਸਕਦੇ। ਦੂਜੀ ਨਾਹੀ ਜਾਏ, ਦੂਸਰੀ ਕੋਈ ਥਾਂ ਹੀ ਨਹੀਂ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਤੇ ਜਿਨ੍ਹਾਂ ਦੇ ਹਿੱਸੇ ਪ੍ਰੇਮ ਦਾ ਰਸ ਆ ਗਿਆ, ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਪ੍ਰੇਮ ਦਾ ਰਸ ਜਿਨ੍ਹਾਂ ਨੇ ਚੱਖ ਲਿਆ, ਜਿਨ੍ਹਾਂ ਨੂੰ ਨਾਮ ਜਪਣ ਕਰਕੇ, ਨਾਮ ਜਪਦਿਆਂ ਜਪਦਿਆਂ ਜਿਨ੍ਹਾਂ ਦੇ ਮੁਖ ਦੇ ਵਿੱਚ ਮਿਠਾਸ ਆਉਣ ਲੱਗ ਗਈ, ਨਾਮ ਜਪਦਿਆਂ ਜਪਦਿਆਂ ਅੰਮ੍ਰਿਤ ਰਸ ਜਿਨ੍ਹਾਂ ਨੂੰ ਆਉਣ ਲੱਗ ਪਿਆ, ਉਹਨਾਂ ਵਾਸਤੇ ਦੁਨੀਆ ਦਾ ਕੋਈ ਵੀ ਰਸ ਫਿਰ ਮਿੱਠਾ ਨਹੀਂ, ਸਾਰੇ ਰਸ ਫਿੱਕੇ ਪੈ ਜਾਂਦੇ ਹਨ। ਜਿੱਦਾਂ ਕਿ ਸ਼ੇਖ ਫਰੀਦ ਸਾਹਿਬ ਜੀ ਕਹਿੰਦੇ ਨੇ, ਸ਼ੱਕਰ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ।
ਸ਼ੱਕਰ ਵੀ ਮਿੱਠੀ ਹੈ, ਖੰਡ ਵੀ ਮਿੱਠੀ ਹੈ, ਗੁੜ ਮਿੱਠਾ ਹੈ, ਸ਼ਹਿਦ ਮਿੱਠਾ ਹੈ, ਸਾਰੀਆਂ ਇਹ ਮਿੱਠੀਆਂ ਵਸਤੂਆਂ ਹਨ। ਲੇਕਿਨ ਜਦੋਂ ਨਾਮ ਦਾ ਰਸ ਆ ਗਿਆ ਤੇ ਇਹ ਸਾਰੀਆਂ ਫਿੱਕੀਆਂ ਪੈ ਗਈਆਂ। ਸ਼ੱਕਰ ਖੰਡ ਨਿਵਾਤ ਗੁੜ ਮਾਖੋ ਮਾਝੋ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਸ ਤੁਧ। ਰੱਬ ਦਾ ਨਾਮ ਲੈਣ ਲੱਗਿਆ ਜਿਹੜਾ ਰਸ ਆਉਂਦਾ ਹੈ, ਉਹ ਸਾਰੀਆਂ ਉਸ ਰਸ ਦੇ ਅੱਗੇ ਇਹ ਸਾਰੀਆਂ ਹੀ ਵਸਤੂਆਂ ਫਿੱਕੀਆਂ ਪੈ ਜਾਂਦੀਆਂ ਹਨ, ਇੰਨੀਆਂ ਮਿੱਠੀਆਂ ਹੋਣ ਦੇ ਬਾਵਜੂਦ ਵੀ। ਨਾਮ ਦਾ ਰਸ, ਪ੍ਰੇਮ ਦਾ ਰਸ ਇੰਨਾ ਮਿੱਠਾ ਹੈ ਤੇ ਜਿਨ੍ਹਾਂ ਨੇ ਚੱਖਿਆ, ਸਤਿਗੁਰੂ ਕਹਿੰਦੇ ਨੇ ਉਹਨਾਂ ਦੀਆਂ ਸਾਰੀਆਂ ਭੁੱਖਾਂ ਮਿਟ ਗਈਆਂ, ਉਹਨਾਂ ਨੂੰ ਕਿਸੇ ਗੱਲ ਦੀ ਕੋਈ ਵੀ ਭੁੱਖ ਨਹੀਂ ਰਹੀ, ਸਾਰੇ ਪਾਸਿਓਂ ਤ੍ਰਿਪਤ ਹੋ ਗਏ, ਰੱਜ ਗਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ, ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ। ਆਪ ਤਿਆਗ, ਆਪ ਕਹਿੰਦੇ ਆਪਣਾ ਆਪ, ਮੇਰੀ ਮੇਰੀ ਵਾਲਾ, ਹਉਮੈ ਆਪਣੇ ਅੰਦਰੋਂ ਹਉਮੈ ਕੱਢ ਕੇ, ਹਉਮੈ ਤਿਆਗ ਕੇ, ਮੇਰੀ ਮੇਰੀ ਛੱਡ ਕੇ ਤੇ ਇਸ ਤਰ੍ਹਾਂ ਬੇਨਤੀ ਕਰੀਏ ਕਿ ਹੇ ਪ੍ਰਭੂ, ਮੈਨੂੰ ਆਪਣੇ ਚਰਨੀ ਲਾ ਲੈ, ਆਪਣੇ ਚਰਨਾਂ ਨਾਲ ਜੋੜ ਲੈ। ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਚਰਨਾਂ ਨਾਲ ਜੋੜ ਲਿਆ ਹੈ, ਉਹਨਾਂ ਨੂੰ ਫਿਰ ਵਿਛੋੜੇ ਦੀ ਮਾਰ ਨਹੀਂ ਪੈਂਦੀ, ਉਹਨਾਂ ਨੂੰ 84 ਦਾ ਗੇੜ ਨਹੀਂ ਝੱਲਣਾ ਪੈਂਦਾ, ਵਾਰ-ਵਾਰ ਜੰਮਣ ਤੇ ਮਰਨ 'ਚ ਨਹੀਂ ਆਉਣਾ ਪੈਂਦਾ। ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਚਰਨਾਂ ਨਾਲ ਜੋੜ ਲਿਆ ਹੈ, ਉਹਦੇ ਅੱਗੇ ਬੇਨਤੀ ਕਰੀਏ, ਉਹਦੇ ਅੱਗੇ ਜੋਦੜੀ ਕਰੀਏ, ਅਰਦਾਸ ਕਰੀਏ, ਹੇ ਪ੍ਰਭੂ ਸਾਨੂੰ ਵੀ ਆਪਣੇ ਚਰਨੀ ਲਾ ਲੈ। ਆਪ ਤਿਆਗ, ਹੰਕਾਰ ਛੱਡ ਕੇ ਆਪ ਤਿਆਗ ਬੇਨਤੀ ਕਰਹਿ ਲਹਿਓ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਪ੍ਰਭੂ ਤੋਂ ਬਿਨਾ ਦੂਸਰਾ ਹੋਰ ਕੋਈ ਹੈ ਨਹੀਂ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਫਿਰ ਐਸੇ ਪ੍ਰਭੂ ਦੀ ਸ਼ਰਨ ਚ ਆ ਜਾਈਏ, ਐਸੇ ਪ੍ਰਭੂ ਦੇ ਦਰ ਤੇ ਆ ਕੇ ਢਹਿ ਪਈਏ, ਉਹਦੇ ਤੋਂ ਬਿਨਾ ਦੂਸਰਾ ਹੋਰ ਕੋਈ ਹੈ ਨਹੀਂ ਜਿਹੜਾ ਕਿ ਇਹ 84 ਦੇ ਗੇੜ ਤੋਂ ਬਚਾ ਸਕੇ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਐਸੇ ਪ੍ਰਭੂ ਦੀ, ਹਰੀ ਦੀ, ਪਰਮੇਸ਼ਰ ਦੇ ਚਰਨੀ ਢਹਿ ਪਈਏ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ।
ਮਇਆ ਕਹਿੰਦੇ ਕਿਰਪਾ ਨੂੰ, ਜਿਨ੍ਹਾਂ ਦੇ ਉੱਤੇ ਹਰੀ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਹੋ ਗਈ ਹੈ, ਉਹ ਇਸ ਮਹੀਨੇ ਦੇ ਵਿੱਚ ਸੁਖੀ ਵਸਦੀਆਂ ਹਨ। ਜਿਹੜੇ ਪ੍ਰਭੂ ਦੇ ਚਰਨੀ ਲੱਗ ਗਏ ਹਨ ਜੀਵ ਰੂਪੀ ਇਸਤਰੀਆਂ, ਉਹਨਾਂ ਦੀ ਸਤਿਗੁਰੂ ਗੱਲ ਕਰ ਰਹੇ ਨੇ, ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।